ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜਿਨ੍ਹਾਂ ਭੈਣ ਭਰਾਵਾਂ ਨੇ ਚੈਨਲ ਨੂੰ Subscribe ਕੀਤਾ ਤੇ ਵੀਡੀਓ ਵੇਖ ਕੇ ਕਮੈਂਟ ਕਰਦੇ ਆ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਪ੍ਰੀਤ ਆਪਣੇ ਮਾਪਿਆਂ ਦੀ ਵਧੀਆ ਲਾਡਲੀ ਧੀ ਆ। ਤਿੰਨ ਭਰਾ ਨੇ ਉਹਦੇ ਤੇ ਇੱਕ ਭੈਣ ਆ ਉਹ। ਜਦੋਂ ਉਹਨੇ ਪਲੱਸ ਟੂ ਪਾਸ ਕਰ ਲਈ ਤਾਂ ਉਹ ਅੱਗੇ ਪੜ੍ਹਨਾ ਨਹੀਂ ਚਾਹੁੰਦੀ ਸੀ। ਉਹਦੇ ਭਰਾ ਤੇ ਉਹਦੇ ਪਾਪਾ ਉਹਨੂੰ ਕਹਿੰਦੇ ਆ ਕਿ ਤੂੰ ਪੜ੍ਹ ਲਾ, ਪਰ ਉਹ ਕਹਿੰਦੀ ਵੀ ਨਹੀਂ, ਮੈਂ ਬਸ ਪਲੱਸ ਟੂ ਤੱਕ ਹੀ ਪੜ੍ਹਨਾ, ਇਸ ਤੋਂ ਬਾਅਦ ਮੇਰਾ ਇੰਟਰਸਟ ਨਹੀਂ। ਚਲੋ ਕੁੜੀਆਂ ਘਰ ਰਹਿੰਦੀਆਂ ਹਨਾ, ਘਰ ਦੇ ਕੰਮਾਂ ਦੇ ਵਿੱਚ ਮਾਂ ਪਿਓ ਨਾਲ ਹੱਥ ਵਟਾਉਂਦੀਆਂ। ਪ੍ਰੀਤ ਵੀ ਸਿਲਾਈ ਬੁਣਾਈ ਦੇ ਜੋ ਕੰਮ ਹੁੰਦੇ ਆ, ਦਾਜ ਤਿਆਰ ਕਰਨ ਲੱਗ ਜਾਂਦੀਆਂ ਕੁੜੀਆਂ, ਕੰਮ ਕਰਦੀ ਆ। ਉਹਨਾਂ ਦੇ ਪਰਿਵਾਰ ਸੀ ਜਿਹੜਾ ਉਹ ਆਰਥਿਕ ਪੱਖੋਂ ਵਧੀਆ ਸੀ, ਜ਼ਮੀਨ ਜਾਇਦਾਦ ਵਧੀਆ ਸੀ। ਦੋ ਚਾਰ ਸਾਲ ਲੰਘੇ ਪਲੱਸ ਟੂ ਕਰਨ ਤੋਂ ਬਾਅਦ ਤਾਂ ਘਰਦਿਆਂ ਨੂੰ ਹੁੰਦਾ ਵੀ ਹੁਣ ਕੁੜੀ ਪੜ੍ਹ ਵੀ ਲਈ, ਘਰ ਦੇ ਕੰਮ ਵੀ ਸਿੱਖ ਗਈ, ਵੀ ਚੱਲ ਹੁਣ ਇਹਨੂੰ ਵਿਆਹ ਕੇ ਸਹੁਰੇ ਘਰ ਤੋਰ ਦਈਏ। ਉਹਦੇ ਵਾਸਤੇ ਮੁੰਡਾ ਵੇਖਿਆ ਜਾਣ ਲੱਗਾ। ਰਿਸ਼ਤੇਦਾਰੀ ਦੇ ਵਿੱਚੋਂ ਹੀ ਕਿਸੇ ਨੇ ਰਿਸ਼ਤੇ ਦੀ ਦੱਸ ਪਾਈ। ਮੁੰਡੇ ਨੂੰ ਪੱਚੀ ਕਿੱਲੇ ਜ਼ਮੀਨ ਦੇ ਆਉਂਦੇ ਸੀ ਤੇ ਮੁੰਡਾ ਬਹੁਤ ਹੀ ਸੋਹਣਾ ਸੁਨੱਖਾ ਸੀ। ਗ੍ਰੈਜੂਏਸ਼ਨ ਕੀਤੀ ਸੀ ਮੁੰਡੇ ਨੇ। ਚਲੋ ਰਿਸ਼ਤੇ ਦੀ ਵੇਖ ਵਿਖਾਈ ਹੁੰਦੀ ਆ। ਪ੍ਰੀਤ ਦੇ ਪਾਪਾ ਨੂੰ ਮੁੰਡਾ ਤੇ ਘਰ-ਬਾਰ ਪਸੰਦ ਆ ਜਾਂਦਾ। ਕੁੜੀ ਨੂੰ ਵੇਖਣ ਦਾ ਜਿਹੜਾ ਦਿਨ ਆ ਉਹ ਮਿੱਥ ਲਿਆ ਜਾਂਦਾ। ਪ੍ਰੀਤ ਨੂੰ ਵੇਖਣ ਉਹਦੇ ਘਰ ਵਾਲਾ ਤੇ ਉਹਦੀ ਹੋਣ ਵਾਲੀ ਸੱਸ ਤੇ ਉਹਦਾ ਸਹੁਰਾ ਤੇ ਉਹਦੀ ਨਣਦ ਆਉਂਦੇ ਆ। ਜਦੋਂ ਉਹ ਆਉਂਦੇ ਆ ਤੇ ਵੇਖਦੇ ਆ, ਚਲੋ ਪ੍ਰੀਤ ਵੇਖਦੀ ਆ ਵੀ ਮੁੰਡਾ ਜਿਹੜਾ ਉਹਦੇ ਤੋਂ ਬਹੁਤ ਹੀ ਜ਼ਿਆਦਾ ਸੋਹਣਾ। ਜਦੋਂ ਮੁੰਡੇ ਤੇ ਕੁੜੀ ਨੂੰ ਅਲੱਗ ਬਿਠਾ ਕੇ ਗੱਲ ਕਰਵਾਈ ਜਾਂਦੀ ਆ ਤਾਂ ਪ੍ਰੀਤ ਉਸ ਮੁੰਡੇ ਨੂੰ ਇੱਕੋ ਹੀ ਗੱਲ ਕਹਿੰਦੀ ਆ ਕਿ ਤੁਸੀਂ ਬਹੁਤ ਜ਼ਿਆਦਾ ਸੋਹਣੇ ਹੋ, ਤੁਹਾਡੀ ਪਰਸਨੈਲਿਟੀ ਬਹੁਤ ਆ, ਪਰ ਮੈਂ ਤਾਂ ਇੱਕ ਆਮ ਪਰਿਵਾਰ ਦੀ ਹੈ ਨਾ ਪੇਂਡੂ ਜਿਹੀ ਕੁੜੀ ਆ, ਵੀ ਤੁਸੀਂ ਵੇਖ ਲਓ ਜੇ ਮੈਂ ਤੁਹਾਡੇ ਪਸੰਦ ਆ, ਵੀ ਬਾਅਦ ਦੇ ਵਿੱਚ ਇਹ ਨਾ ਹੋਵੇ ਕਿ ਕਿ ਤੁਸੀਂ ਮੈਨੂੰ ਇਹ ਕਹੋ ਵੀ ਮੈਂ ਤਾਂ ਸੋਹਣੀ ਨਹੀਂ ਲੱਗਦੀ ਤੁਹਾਡੇ ਨਾਲ। ਉਹ ਮੁੰਡਾ ਜਿਹੜਾ ਉਹ ਕੁਛ ਨਹੀਂ ਕਹਿੰਦਾ, ਉਹ ਕਹਿੰਦਾ ਵੀ ਜਿਵੇਂ ਮੇਰੇ ਮੰਮੀ ਪਾਪਾ ਨੇ ਕਰਤਾ ਬਸ ਠੀਕ ਆ। ਐਨੀ ਕਹਿ ਕੇ ਚਲੋ ਪ੍ਰੀਤ ਨੂੰ ਇਹ ਹੁੰਦਾ ਵੀ ਚਲੋ ਆਪਣੇ ਮਾਂ ਪਿਓ ਤੋਂ ਬਾਹਰ ਨਹੀਂ ਹੋਣਾ। ਸ਼ਗਨ ਆ ਜਿਹੜਾ ਕਰ ਦਿੱਤਾ ਜਾਂਦਾ ਤੇ ਤਿੰਨ ਮਹੀਨੇ ਬਾਅਦ ਜਿਹੜਾ ਵਿਆਹ ਰੱਖਿਆ ਜਾਂਦਾ। ਪ੍ਰੀਤ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਸਹੁਰੇ ਘਰ ਗਈ ਤੇ ਉਹਦੇ ਘਰ ਵਾਲਾ ਸੀ ਜਿਹੜਾ ਉਹ ਉਹਨੂੰ ਘੱਟ ਪਸੰਦ ਕਰਦਾ ਸੀ। ਮੰਗਣੀ ਤੋਂ ਬਾਅਦ ਵੀ ਉਹ ਉਹਨੂੰ ਕੋਈ ਫੋਨ ਨਹੀਂ ਸੀ ਕਰਦਾ ਹੁੰਦਾ। ਜਦੋਂ ਉਹਦੀ ਮੰਗਣੀ ਹੋ ਕੇ ਹਟਦੀ ਆ ਤਾਂ ਉਹਦੇ ਘਰ ਵਾਲਾ ਇੱਕ ਵਿਆਹ ਦੇ ਵਿੱਚ ਜਾਂਦਾ। ਵਿਆਹ ਦੇ ਵਿੱਚ ਉਹਨੂੰ ਇੱਕ ਕੁੜੀ ਪਸੰਦ ਆ ਜਾਂਦੀ ਆ ਉੱਥੇ, ਉਹਦੇ ਨਾਲ ਉਹਦੀ ਫਰੈਂਡਸ਼ਿਪ ਹੋ ਜਾਂਦੀ ਆ ਤੇ ਉਹਨੂੰ ਇਹ ਹੁੰਦਾ ਵੀ ਹੁਣ ਮੇਰਾ ਵਿਆਹ ਤਾਂ ਉਹਦੇ ਨਾਲ ਹੋਊਗਾ, ਤੇ ਉਹ ਦੱਸਦਾ ਨਹੀਂ ਕੁੜੀ ਨੂੰ ਉਹਨੂੰ ਜਿਹੜੀ ਨਾਲ ਉਹਦੀ ਫਰੈਂਡਸ਼ਿਪ ਹੁੰਦੀ ਆ। ਇੱਧਰੋਂ ਪ੍ਰੀਤ ਨਾਲ ਉਹਦਾ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਉਹ ਪ੍ਰੀਤ ਨੂੰ ਕੋਈ ਬਹੁਤਾ ਨਹੀਂ ਬੁਲਾਉਂਦਾ ਚਲਾਉਂਦਾ, ਬਸ ਥੋੜ੍ਹਾ ਜਿਹਾ ਲਿਮਟਿਡ ਬੁਲਾਉਂਦਾ, ਘਰੋਂ ਬਾਹਰ ਰਹਿੰਦਾ ਉਹ ਜ਼ਿਆਦਾਤਰ।
ਪ੍ਰੀਤ ਮਹੀਨਾ ਦੋ ਮਹੀਨੇ ਦਾ ਵੇਖਦੀ ਆ ਤੇ ਉਸ ਤੋਂ ਬਾਅਦ ਉਹ ਕਹਿੰਦੀ ਆ ਕਿ ਤੁਸੀਂ ਘਰੇ ਬਿਲਕੁਲ ਵੀ ਨਹੀਂ ਆਉਂਦੇ, ਵੀ ਤੁਸੀਂ ਬਿਲਕੁਲ ਰਾਤ ਨੂੰ ਆਉਂਦੇ ਹੋ ਹਨਾ, ਸੁਬਾਹ ਫੇਰ ਚਲੇ ਜਾਂਦੇ ਹੋ, ਵੀ ਕੀ ਤੁਹਾਡਾ ਜੀਅ ਨਹੀਂ ਕਰਦਾ ਵੀ ਤੁਸੀਂ ਮੇਰੇ ਕੋਲੇ ਬੈਠੋ, ਗੱਲਾਂ ਬਾਤਾਂ ਕਰੋ? ਤਾਂ ਉਹ ਕਹਿੰਦਾ ਵੀ ਮੈਂ ਤੈਨੂੰ ਸੱਚ ਦੱਸਾਂ ਵੀ ਤੂੰ ਮੇਰੇ ਪਸੰਦ ਨਹੀਂ ਹੈਗੀ, ਤੂੰ ਤਾਂ ਜਮਾਂ ਪੇਂਡੂ ਅਨਪੜ੍ਹ ਟਾਈਪ ਕੁੜੀ ਆ, ਨਾ ਤੂੰ ਪੋਨੀ ਕਰਦੀ ਆ, ਨਾ ਤੇਰੇ ਕੋਈ ਵਾਲ ਸਟੇਟ ਕਰਵਾਏ ਨੇ, ਨਾ ਤੇਰੇ ਕੋਈ ਨਹੁੰਆਂ ਤੇ ਨੇਲ ਪੇਂਟ ਹੁੰਦੀ ਆ, ਵੀ ਤੂੰ ਤਾਂ ਜਮਾਂ ਸਿੱਧੀ ਸਾਦੀ ਪੇਂਡੂ, ਬਸ ਇਕੱਲਾ ਸਲਵਾਰ ਸੂਟ ਪਾਉਣੀ ਆ, ਵੀ ਮੈਨੂੰ ਇਹੋ ਜਿਹੀ ਕੁੜੀ ਨਹੀਂ ਚਾਹੀਦੀ ਸੀ। ਪ੍ਰੀਤ ਕਹਿੰਦੀ ਵੀ ਜਦੋਂ ਆਪਣੀ ਮੰਗਣੀ ਹੋਣੀ ਸੀ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਾ ਕੁਝ ਦੱਸਤਾ ਸੀ ਆਪਣੇ ਬਾਰੇ, ਵੀ ਮੇਰਾ ਰਹਿਣ ਸਹਿਣ ਆ ਜਿਹੜਾ ਇੱਦਾਂ ਦਾ ਹੀ ਆ, ਵੀ ਮੇਰੇ ਪਰਿਵਾਰ ਦੇ ਵਿੱਚ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਪਰ ਮੈਨੂੰ ਇੱਦਾਂ ਰਹਿਣਾ ਹੀ ਵਧੀਆ ਲੱਗਦਾ, ਵੀ ਹੁਣ ਵਿਆਹ ਤੋਂ ਬਾਅਦ ਤੁਸੀਂ ਇਹ ਗੱਲ ਕਰਦੇ ਹੋ ਹਨਾ। ਤਾਂ ਉਹ ਕਹਿੰਦਾ ਵੀ ਚੱਲ ਠੀਕ ਹੈ, ਬਸ ਫਿਰ ਤੂੰ ਮੇਰੇ ਤੋਂ ਇਹ ਆਸ ਨਾ ਰੱਖ ਵੀ ਮੈਂ ਤੈਨੂੰ ਕਿਤੇ ਬਾਹਰ ਲੈ ਕੇ ਜਾਵਾਂ ਘੁਮਾਉਣ ਫਿਰਾਉਣ ਜਾਂ ਤੈਨੂੰ ਕਿਤੇ ਵੀ ਲੈ ਕੇ ਜਾਵਾਂ, ਮੈਂ ਤੈਨੂੰ ਨਹੀਂ ਲੈ ਕੇ ਜਾ ਸਕਦਾ। ਜਦੋਂ ਵੀ ਕਿਤੇ ਤੂੰ ਜਾਣਾ ਹੋਊ ਭੈਣ ਨਾਲ ਤੇ ਮੰਮੀ ਨਾਲ ਚਲੀ ਜਾਈਂ, ਕਿਉਂਕਿ ਭੈਣ ਦੀ ਤੇ ਮੰਮੀ ਦੀ ਪਸੰਦ ਆ ਤੂੰ। ਮੇਰੇ ਨਾਲ ਤਾਂ ਬਸ ਠੀਕ ਆ ਵੀ ਮੈਂ ਤੇਰਾ ਇੱਕ ਪਤੀ ਆ, ਤੇਰੀਆਂ ਲੋੜਾਂ ਸਾਰੀਆਂ ਪੂਰੀਆਂ ਕਰੂੰਗਾ, ਪਰ ਇਸ ਤਰ੍ਹਾਂ ਨਹੀਂ ਤੇਰੇ ਸ਼ੌਂਕ ਨਹੀਂ ਪੂਰੇ ਕਰ ਸਕਦਾ ਮੈਂ। ਪ੍ਰੀਤ ਬੜਾ ਹੈਰਾਨ ਹੁੰਦੀ ਆ ਤੇ ਉਹ ਨਾ ਉਦਾਸ ਹੋ ਜਾਂਦੀ ਆ। ਉਹ ਸੋਚਦੀ ਆ ਵੀ ਮੈਂ ਆਪਣੀ ਮੰਮੀ ਨਾਲ ਗੱਲ ਕਰਾਂ, ਸੱਸ ਨਾਲ ਕਰਾਂ ਕਿ ਨਾ ਕਰਾਂ, ਪਰ ਉਹਨੂੰ ਐਂ ਲੱਗਦਾ ਵੀ ਨਹੀਂ, ਹੌਲੀ ਹੌਲੀ ਵੀ ਉਹਨੂੰ ਆਪੇ ਮੋਹ ਆਉਣ ਲੱਗ ਜੂ, ਘਰੇ ਰਹਿਣ ਲੱਗ ਜੂ, ਵੀ ਕਿੰਨਾ ਕੁ ਚਿਰ ਘਰੋਂ ਬਾਹਰ ਰਹੂ। ਤੇ ਉੱਧਰੋਂ ਜਿਹੜੀ ਕੁੜੀ ਨਾਲ ਉਹਦੀ ਫਰੈਂਡਸ਼ਿਪ ਹੁੰਦੀ ਆ, ਇੱਕ ਦਿਨ ਉਹ ਉਹਨੂੰ ਦੱਸ ਦਿੰਦਾ, ਜਦੋਂ ਉਹ ਕਹਿੰਦੀ ਆ ਵੀ ਮੇਰੇ ਨਾਲ ਵਿਆਹ ਕਰਵਾ, ਤਾਂ ਉਹ ਕਹਿੰਦਾ ਵੀ ਯਾਰ ਮੈਂ ਨਾ ਤੈਨੂੰ ਝੂਠ ਨਹੀਂ ਬੋਲਣਾ ਚਾਹੁੰਦਾ, ਵੀ ਮੇਰੇ ਘਰਦਿਆਂ ਨੇ ਧੱਕੇ ਨਾਲ ਮੇਰਾ ਵਿਆਹ ਕਰਤਾ। ਮੇਰੀ ਮੰਮੀ ਨੇ ਛੋਟੇ ਹੁੰਦੇ ਦੀ ਕਿਤੇ ਕਿਹਾ ਹੋਇਆ ਸੀ ਰਿਸ਼ਤੇਦਾਰੀ ਦੇ ਵਿੱਚ ਵੀ ਤੁਹਾਡੀ ਕੁੜੀ ਦਾ ਰਿਸ਼ਤਾ ਮੈਂ ਲਊਂ, ਤੇ ਵੀ ਮੈਂ ਚਾਹੁੰਦਾ ਨਹੀਂ ਸੀ, ਪਰ ਮੇਰੀ ਮੰਮੀ ਨੇ ਆਪਣੀ ਸਹੁੰ ਪਾ ਕੇ ਮੇਰੀ ਭੈਣ ਨੇ ਹਨਾ ਜ਼ਬਰਦਸਤੀ ਮੇਰਾ ਵਿਆਹ ਕਰਤਾ। ਤੇ ਉਹ ਕੁੜੀ ਕਹਿੰਦੀ ਵੀ ਇਹ ਕਿਵੇਂ ਹੋ ਸਕਦਾ ਜ਼ਬਰਦਸਤੀ ਵਿਆਹ ਨੂੰ, ਕਿਹੜਾ ਕੋਈ ਐਂ ਸੀ ਵੀ ਇੱਕ ਦਿਨ ਦਾ ਕੰਮ ਸੀ, ਵੀ ਕੁੜੀ ਦੇਖੀ ਹੋਊ, ਵਿਆਹ ਹੋਇਆ ਹੋਊ, ਮੰਗਣੀ ਹੋਈ ਹੋਊ। ਉਹ ਕਹਿੰਦਾ ਵੀ ਨਹੀਂ, ਵੀ ਇੰਨਾ ਨਹੀਂ ਮਤਲਬ ਹੋਇਆ, ਵੀ ਬਸ ਜ਼ਬਰਦਸਤੀ ਕਰਤਾ, ਵੀ ਮੈਂ ਤੈਨੂੰ ਦੱਸ ਨਹੀਂ ਸਕਿਆ ਕਿਉਂਕਿ ਮੈਨੂੰ ਇਹ ਸੀ ਵੀ ਤੂੰ ਮੇਰੇ ਨਾਲ ਗੱਲ ਕਰਨੀ ਬੰਦ ਕਰ ਦੇਂਗੀ। ਦੇਖ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ, ਮੈਂ ਤੈਨੂੰ ਬਹੁਤ ਜ਼ਿਆਦਾ ਪਸੰਦ ਕਰਦਾ। ਉਹ ਕਹਿੰਦੀ ਵੀ ਜੇ ਤੂੰ ਮੈਨੂੰ ਪਸੰਦ ਕਰਦਾ ਮੈਂ ਵੀ ਕਰਦੀ ਹਾਂ, ਪਰ ਕਹਿੰਦੀ ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਾਉਣਾ, ਹੁਣ ਤੂੰ ਵੇਖ ਵੀ ਵਿਆਹ ਦਾ ਕੀ ਕਰਨਾ। ਤੇ ਚੱਲ ਉਹ ਗੱਲ ਪਲਾਨ ਬਣਾਉਂਦੇ ਆ। ਉਹ ਕਹਿੰਦੀ ਵੀ ਤੂੰ ਉਹਨੂੰ ਤਲਾਕ ਦੇ ਦੇ, ਤੂੰ ਉਹਨੂੰ ਅੰਦਰੇ ਅੰਦਰ ਮਨਾ ਲਾ, ਵੀ ਘਰਦਿਆਂ ਦੇ ਵਿੱਚ ਵੀ ਐਂ ਲੱਗੇ ਵੀ ਤੁਸੀਂ ਸਹਿਮਤੀ ਨਾਲ ਤਲਾਕ ਲੈ ਰਹੇ ਹੋ। ਉਹ ਕਹਿੰਦਾ ਚਲੋ ਮੈਂ ਕੋਸ਼ਿਸ਼ ਕਰਦਾ। ਤੇ ਉਹ ਆਪਣੇ ਘਰ ਵਾਲੀ ਪ੍ਰੀਤ ਨਾਲ ਗੱਲ ਕਰਦਾ ਕਿ ਪ੍ਰੀਤ ਮੈਂ ਤੈਨੂੰ ਧੋਖੇ 'ਚ ਨਹੀਂ ਰੱਖਣਾ ਚਾਹੁੰਦਾ, ਮੇਰੇ ਹੋਰ ਕੁੜੀ ਪਸੰਦ ਆ, ਮਾਡਰਨ ਕੁੜੀ ਆ, ਮੇਰੀ ਸੋਚ ਦੇ ਹਾਣ ਦੀ ਆ, ਮੇਰੀ ਪਰਸਨੈਲਿਟੀ ਦੇ ਹਾਣ ਦੀ ਆ, ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਵੀ ਪਲੀਜ਼ ਤੂੰ ਮੈਨੂੰ ਤਲਾਕ ਦੇ ਦੇ। ਉਹ ਕਹਿੰਦੀ ਹੁਣ ਤਲਾਕ ਐਂ ਤਾਂ ਹੈ ਨਹੀਂ ਵੀ ਮੈਂ ਤੈਨੂੰ ਤਲਾਕ ਕਹਿ ਤਾ ਤੇ ਤਲਾਕ ਹੋ ਜੂ, ਚੱਲ ਤੂੰ ਘਰੇ ਗੱਲ ਕਰ ਲਾ, ਵੀ ਵੈਸੇ ਵੀ ਜਦੋਂ ਮੈਂ ਤੇਰੇ ਪਸੰਦ ਹੀ ਹੈ ਨਹੀਂ। ਚਲੋ ਇਹ ਗੱਲ ਜਦੋਂ ਪਰਿਵਾਰਾਂ ਦੇ ਵਿੱਚ ਹੁੰਦੀ ਆ ਤੇ ਪਰਿਵਾਰ ਹੁਣ ਤਲਾਕ ਕਿਹੜਾ ਛੋਟੀ ਗੱਲ ਹੁੰਦੀ ਆ, ਉਹਨਾਂ ਨੂੰ ਇਹ ਲੱਗਦਾ ਸੀ ਵੀ ਐਂ ਰਿਸ਼ਤਾ ਟੁੱਟ ਜੂ।
ਤਾਂ ਕੁੜੀ ਦੇ ਘਰ ਦੇ ਆ ਜਿਹੜੇ, ਉਹ ਆਪਦੀ ਮਤਲਬ ਜਿਹੜੀ ਪ੍ਰੀਤ ਦੀ ਮਾਂ ਗੀ, ਉਹ ਆਪਦੀ ਕੁੜਮਣੀ ਨੂੰ ਕਹਿੰਦੀ, ਭੈਣ ਜੀ, ਜੇ ਤੁਹਾਨੂੰ ਇਹ ਲੱਗਦਾ ਸੀ ਵੀ ਤੁਹਾਡੇ ਮੁੰਡੇ ਦੀ ਬਾਹਰ ਕਿਸੇ ਨਾਲ ਗੱਲ ਆ ਤੇ ਤੁਸੀਂ ਆਪਣੇ ਮੁੰਡੇ ਨੂੰ ਪਹਿਲਾਂ ਪੁੱਛਣਾ ਸੀ। ਸਾਡੀ ਕੁੜੀ ਦੇ ਤੁਸੀਂ ਐਵੇਂ ਦਾਗ ਲਾਇਆ ਹਨਾ ਕਰੈਕਟਰ ਤੇ, ਵਿਚਾਰੀ ਤਲਾਕਸ਼ੁਦਾ ਵੱਜੂਗੀ, ਵੀ ਹੁਣ ਆਏਂ ਅਸੀਂ ਤਲਾਕ ਕਿਵੇਂ ਲੈ ਲਈਏ? ਉਹ ਕਹਿੰਦੀ, ਭੈਣੇ, ਨਿਆਣੇ ਐਵੇਂ ਗੱਲਾਂ ਕਰਦੇ ਨੇ, ਚੱਲ ਕੋਈ ਨਾ, ਮੈਂ ਸਮਝਾਉਂਗੀ। ਉਸ ਤੋਂ ਬਾਅਦ ਮੁੰਡੇ ਦੀ ਮਾਂ ਉਹਨੂੰ ਬਹੁਤ ਸਮਝਾਉਂਦੀ ਆ, ਪਰ ਉਹ ਕਹਿੰਦਾ ਵੀ ਨਹੀਂ, ਮੈਂ ਘਰ ਛੱਡ ਕੇ ਜਾਊਂ, ਵੀ ਨਹੀਂ, ਇਹਨੂੰ ਤਲਾਕ ਦੀ ਮਤਲਬ ਗੱਲ ਕਰੋ। ਚਲੋ ਉਸ ਤੋਂ ਬਾਅਦ ਫਿਰ ਮੁੰਡੇ ਦੀ ਮਾਂ ਜਿਹੜੀ ਪ੍ਰੀਤ ਦੀ ਮਾਂ ਨੂੰ ਕਹਿੰਦੀ ਆ ਵੀ ਭੈਣੇ, ਗੱਲ ਤਾਂ ਵੱਧ ਗਈ, ਵੀ ਜੇ ਮੁੰਡਾ ਕੁਛ ਖਾ ਕੇ ਮਰ ਗਿਆ ਜਾਂ ਕਿਤੇ ਘਰੇ ਛੱਡ ਕੇ ਚਲਾ ਗਿਆ, ਵੀ ਫਿਰ ਵੀ ਕੀ ਕਰਾਂਗੇ? ਵੀ ਤੁਹਾਡੀ ਕੁੜੀ ਇੱਥੇ ਖੁਸ਼ ਨਹੀਂ ਰਹਿਣੀ, ਵੀ ਤੁਸੀਂ ਐਂ ਕਰੋ, ਜਿੰਨਾ ਵੀ ਤੁਹਾਡਾ ਖਰਚਾ ਹੋਇਆ ਤੁਸੀਂ ਉਹ ਖਰਚਾ ਜਿਹੜਾ ਆਪਦਾ ਲੈ ਲਓ। ਚਲੋ ਕੁੜੀ ਦੀ ਮਾਂ ਆਪਦੇ ਭਰਾ ਨੂੰ ਫੋਨ ਕਰਦੀ ਆ, ਰਿਸ਼ਤੇਦਾਰ ਇਕੱਠੇ ਹੋ ਕੇ ਜਾਂਦੇ ਆ। ਜਦੋਂ ਗੱਲ ਹੁੰਦੀ ਆ ਤਾਂ ਮੁੰਡਾ ਇੱਕੋ ਹੀ ਗੱਲ ਕਹਿੰਦਾ ਵੀ ਮੈਂ ਤੁਹਾਡੀ ਕੁੜੀ ਨਹੀਂ ਰੱਖਣੀ, ਤੁਸੀਂ ਆਪਦੀ ਕੁੜੀ ਨੂੰ ਲੈ ਜਾਓ, ਜਿੰਨਾ ਤੁਹਾਡੇ ਤੇ ਪੈਸਾ ਲੱਗਿਆ ਉਹ ਤੁਸੀਂ ਲੈ ਲਓ, ਦਸ ਲੱਖ ਵੱਧ ਦੇ ਦੂੰ। ਤਾਂ ਫਿਰ ਕੁੜੀ ਦੇ ਮਾਮੇ ਨੂੰ ਗੁੱਸਾ ਆਉਂਦਾ ਤੇ ਉਹ ਕਹਿੰਦਾ ਵੀ ਵੈਸੇ ਮੈਂ ਧੀਆਂ ਭੈਣਾਂ ਵਾਲਾ, ਮੈਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ, ਪਰ ਮੈਨੂੰ ਇੱਕ ਗੱਲ ਦੱਸ, ਤੁਹਾਡੇ ਵੀ ਘਰੇ ਕੁੜੀ ਆ, ਜੇ ਕੋਈ ਤੁਹਾਡੀ ਕੁੜੀ ਨਾਲ ਐਂ ਕਰੇ, ਵੀ ਤੂੰ ਅੱਜ ਪੈਸਿਆਂ ਦੀ ਕੀਮਤ ਤਾਂ ਲਾ ਰਿਹਾ, ਸਾਡੀ ਕੁੜੀ ਦੀ ਇੱਜ਼ਤ, ਜਿਹੜੀ ਸਾਡੀ ਕੁੜੀ ਦੀ ਇੱਜ਼ਤ ਖਰਾਬ ਹੋਈ ਆ, ਉਹਦਾ ਕੋਈ ਮੁੱਲ ਨਹੀਂ। ਤੂੰ ਅੱਜ ਪੈਸੇ ਵਾਲਾ ਬਣਦਾ, ਉਦਣ ਤੂੰ ਸੋਚਣਾ ਸੀ। ਜਾਂ ਫਿਰ ਤੂੰ ਐਂ ਕਰ, ਚੱਲ ਤੈਨੂੰ ਗੁੱਸਾ ਲੱਗੂ ਮੇਰੀ ਗੱਲ ਦਾ, ਤੂੰ ਆਪਣੀ ਕੁੜੀ ਨੂੰ ਸਾਡੇ ਮੁੰਡੇ ਦੇ ਤੋਰ ਦੇ, ਓਨੇ ਪੈਸੇ ਅਸੀਂ ਦੇਵਾਂਗੇ ਜਿੰਨਾ ਵਿਆਹ ਤੇ ਖਰਚਾ ਹੋਊਗਾ। ਇਹ ਗੱਲ ਸੁਣ ਕੇ ਪ੍ਰੀਤ ਦੇ ਘਰ ਵਾਲਾ ਜਿਹੜਾ ਉਹ ਗੁੱਸੇ 'ਚ ਆ ਜਾਂਦਾ, ਖੜ੍ਹਾ ਹੋ ਕੇ ਕਹਿੰਦਾ, ਤੂੰ ਕੌਣ ਹੁੰਨਾ ਮੇਰੀ ਭੈਣ ਨੂੰ ਕਹਿਣ ਵਾਲਾ? ਉਹ ਕਹਿੰਦਾ, ਫਿਰ ਤੂੰ ਕੌਣ ਹੁੰਨਾ ਮੇਰੀ ਭਾਣਜੀ ਨੂੰ ਕਹਿਣ ਵਾਲਾ? ਵੀ ਮੈਂ ਇਹ ਗੱਲ ਕਰਨਾ ਨਹੀਂ ਚਾਹੁੰਦਾ ਸੀ, ਮੈਂ ਇੱਜ਼ਤਦਾਰ ਘਰਾਣੇ ਦਾ, ਧੀਆਂ ਭੈਣਾਂ ਵਾਲਾ, ਪਰ ਜੋ ਤੂੰ ਗੱਲ ਕਰ ਰਿਹਾ ਉਹ ਠੀਕ ਆ। ਚਲੋ ਇਸ ਤਰ੍ਹਾਂ ਵਾਹਵਾ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ ਤੇ ਫਿਰ ਪ੍ਰੀਤ ਆ ਜਿਹੜੀ ਉਹ ਆਪਣੇ ਮਾਮੇ ਨੂੰ ਤੇ ਪਾਪੇ ਨੂੰ ਇੱਕੋ ਹੀ ਗੱਲ ਕਹਿੰਦੀ ਆ ਕਿ ਮੈਂ ਇਸ ਘਰ 'ਚ ਨਹੀਂ ਰਹਿਣਾ, ਵੀ ਹੁਣ ਤੁਸੀਂ ਹਨਾ ਧੱਕੇ ਨਾਲ ਮੈਨੂੰ ਵਸਾਉਣ ਦੀ ਕੋਸ਼ਿਸ਼ ਕਰੋਗੇ ਤਾਂ ਮੇਰੀ ਸਾਰੀ ਉਮਰ ਦੀ ਜਿਹੜੀ ਖੁਸ਼ੀ ਆ, ਵੀ ਇਹਨੇ ਤਾਂ ਮੈਨੂੰ ਜਮੀ ਬੁਲਾਉਣਾ ਛੱਡ ਦੇਣਾ, ਫਿਰ ਮੈਂ ਕਿਹਦੇ ਸਿਰ ਤੇ ਰਹੂੰ, ਵੀ ਮੈਂ ਇਹਨਾਂ ਦਾ ਘਰ ਦਾ ਕੰਮ ਕਰਨ ਨੂੰ ਰਹੂੰਗੀ। ਚਲੋ ਫਿਰ ਸਹਿਮਤੀ ਬਣ ਜਾਂਦੀ ਆ, ਸੈਂਤੀ ਲੱਖ ਰੁਪਏ ਦੇ ਵਿੱਚ ਗੱਲ ਹੋ ਜਾਂਦੀ ਆ। ਸੈਂਤੀ ਲੱਖ ਰੁਪਇਆ ਉਹਨਾਂ ਦਾ ਖਰਚ ਹੋਇਆ ਹੁੰਦਾ ਤੇ ਮੁੰਡੇ ਵਾਲੇ ਚਾਲੀ ਲੱਖ ਰੁਪਇਆ ਕੁੜੀ ਵਾਲਿਆਂ ਨੂੰ ਦੇ ਦਿੰਦੇ ਆ। ਕੁੜੀ ਵਾਲੇ ਕਹਿੰਦੇ, ਸਮਾਨ ਅਸੀਂ ਕੋਈ ਚੱਕ ਕੇ ਨਹੀਂ ਲਿਜਾਣਾ, ਜਿਹੜਾ ਸਮਾਨ ਆ ਉਹ ਤੁਸੀਂ ਰੱਖੋ, ਸਾਨੂੰ ਪੈਸੇ ਦਿਓ। ਚਲੋ ਚਾਲੀ ਲੱਖ ਰੁਪਈਆ ਦੇ ਦਿੱਤਾ ਜਾਂਦਾ ਤੇ ਪ੍ਰੀਤ ਆ ਜਿਹੜੀ ਵਿਚਾਰੀ ਮੁੜ ਕੇ ਤਲਾਕਸ਼ੁਦਾ ਹੋ ਕੇ ਆਪਣੇ ਘਰ ਆ ਜਾਂਦੀ ਆ। ਫਿਰ ਉਹ ਮੁੰਡਾ ਜਿਹੜਾ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਮੈਂ ਉਸੇ ਕੁੜੀ ਨਾਲ ਵਿਆਹ ਕਰਵਾਉਣਾ। ਉਹ ਆਪਣੀ ਗਰਲਫ੍ਰੈਂਡ ਨਾਲ ਵਿਆਹ ਕਰਵਾ ਲੈਂਦਾ। ਜਦੋਂ ਵਿਆਹ ਕੇ ਉਹ ਘਰ ਆਉਂਦੀ ਆ ਤੇ ਉਹਦੇ ਸੀ ਜਿਹੜੇ ਕੰਮ ਉਹ ਕੱਟੇ ਹੋਏ ਵਾਲ, ਸਟੇਟ ਕੀਤੇ ਹੋਏ ਵਾਲ ਖੁੱਲ੍ਹੇ ਰੱਖਦੀ, ਜੀਨਾਂ ਪਾਉਂਦੀ, ਘਰ ਦੇ ਕੰਮ ਦੀ ਉਹਨੂੰ ਕੋਈ ਫਿਕਰ ਨਹੀਂ ਹੁੰਦੀ ਸੀ। ਕਦੇ ਗੱਡੀ ਚੱਕੀ ਇੱਧਰ ਚੜ੍ਹ ਗਏ, ਕਦੇ ਗੱਡੀ ਚੱਕੀ ਇੱਧਰ ਚੜ੍ਹ ਗਏ। ਅਤੇ ਮੁੰਡੇ ਦੀ ਮਾਂ ਸੋਚਦੀ ਆ ਵੀ ਇਹ ਕੀ ਗੱਲ ਬਣੀ, ਵੀ ਐਂ ਤਾਂ ਟਾਈਮ ਪਾਸ ਨਹੀਂ ਹੋਣਾ। ਉਹ ਆਪਣੇ ਮੁੰਡੇ ਨੂੰ ਸਮਝਾਉਂਦੀ ਆ ਵੀ ਚਾਲੀ ਲੱਖ ਰੁਪਇਆ ਤਾਂ ਉੱਧਰ ਦਿੱਤਾ ਅਤੇ ਹੁਣ ਰੋਜ਼ ਦੇ ਨਵੇਂ ਖਰਚੇ, ਵੀ ਐਂ ਤਾਂ ਆਪਾਂ ਕਰਜ਼ਈ ਹੋ ਜਾਂਗੇ।
ਤੇ ਉਹ ਕਹਿੰਦਾ ਵੀ ਦੇਖ ਮਾਂ, ਲਾਈਫ ਆ ਜਿਹੜੀ ਇੰਜੋਏ ਕਰਨ ਵਾਸਤੇ ਹੁੰਦੀ ਆ, ਤੂੰ ਸਾਡੀ ਲਾਈਫ ਦੇ ਵਿੱਚ ਇੰਟਰਫੇਅਰ ਨਾ ਕਰ। ਚਲੋ ਮਾਂ ਦੀ ਕਿਹਨੇ ਸੁਣਨੀ ਸੀ, ਪਿਓ ਤਾਂ ਵੈਸੇ ਹੀ ਬਾਹਲਾ ਨਰਮ ਸੀ, ਕਿਸੇ ਵੀ ਗੱਲ 'ਚ ਨਹੀਂ ਸੀ ਬੋਲਦਾ। ਫਿਰ ਮਾਂ ਸੋਚਦੀ ਆ ਵੀ ਮੁੰਡੇ ਨੇ ਤਾਂ ਦੋ ਵਾਰੀ ਵਿਆਹ ਕਰਵਾ ਲਿਆ, ਵੀ ਕੁੜੀ ਵਿਆਹ ਦੀਏ, ਵੀ ਇਹਨਾਂ ਦਾ ਇਹ ਨਹੀਂ ਪਤਾ ਵੀ ਸਾਰਾ ਕੁਛ ਹੀ ਲੁੱਟ ਪੱਟ ਕੇ ਖਾ ਜਾਣ। ਚਲੋ ਕੁੜੀ ਦਾ ਵਿਆਹ ਕਰ ਦਿੰਦੇ ਆ। ਤੇ ਹੁਣ ਜਿਹੜੀ ਮੁੰਡੇ ਦੀ ਮਾਂ ਹੁੰਦੀ ਆ, ਉਹ ਸਾਰਾ ਦਿਨ ਘਰ ਦੇ ਕੰਮ ਕਰਦੀ ਆ। ਨੂੰਹ ਰਾਣੀ ਸੀ ਜਿਹੜੀ, ਉਹ ਕੁਛ ਵੀ ਨਹੀਂ ਕਰਦੀ। ਤਾਂ ਚਲੋ ਨੂੰਹ ਪ੍ਰੈਗਨੈਂਟ ਹੋ ਜਾਂਦੀ ਆ। ਜਦੋਂ ਪ੍ਰੈਗਨੈਂਟ ਹੁੰਦੀ ਆ ਤਾਂ ਨੌ ਮਹੀਨਿਆਂ ਬਾਅਦ ਉਹਦੇ ਬੱਚਾ ਹੁੰਦਾ। ਬੱਚਾ ਸੀ ਜਿਹੜਾ ਉਹ ਅਬਨੋਰਮਲ ਪੈਦਾ ਹੁੰਦਾ। ਉਹ ਜਦੋਂ ਵੱਡਾ ਵੀ ਹੋ ਜਾਂਦਾ, ਤਿੰਨ ਚਾਰ ਸਾਲ ਦਾ ਬੱਚਾ ਹੋ ਜਾਂਦਾ, ਨਾ ਉਹ ਬੋਲਣ ਲੱਗਦਾ, ਨਾ ਉਹ ਤੁਰਨ ਲੱਗਦਾ, ਤੇ ਬਸ ਉਹ ਮੰਜੇ 'ਤੇ ਹੀ ਪਿਆ ਰਹਿੰਦਾ। ਉਸ ਤੋਂ ਬਾਅਦ ਉਹਨਾਂ ਨੇ ਡਾਕਟਰੀ ਇਲਾਜ ਕਰਵਾਇਆ, ਡਾਕਟਰ ਕਹਿੰਦੇ ਵੀ ਇਹ ਬੱਚਾ ਠੀਕ ਨਹੀਂ ਹੋ ਸਕਦਾ। ਤੇ ਉਸ ਤੋਂ ਬਾਅਦ ਹੋਰ ਵੀ ਇੱਕ ਸ਼ੌਕ ਕਰਨ ਵਾਲੀ ਗੱਲ ਵੀ ਜਿਹੜੀ ਉਸ ਮੁੰਡੇ ਦੇ ਘਰ ਵਾਲੀ ਸੀ, ਜਿਹਦੇ ਨਾਲ ਉਹਨੇ ਦੂਜੀ ਵਾਰ ਵਿਆਹ ਕਰਵਾਇਆ ਸੀ, ਡਾਕਟਰ ਕਹਿੰਦੇ ਵੀ ਇਹ ਹੁਣ ਮਾਂ ਨਹੀਂ ਬਣ ਸਕਦੀ, ਇੱਕ ਬੱਚਾ ਹੀ ਇਹਦੇ ਹੋਣਾ ਸੀ, ਹੋ ਗਿਆ, ਇਸ ਤੋਂ ਬਾਅਦ ਤੁਸੀਂ ਕਿਤੇ ਮਰਜ਼ੀ ਚਲੇ ਜਾਓ, ਟਰੀਟਮੈਂਟ ਕਰਾ ਲਓ, ਪਰ ਇਹ ਮਾਂ ਨਹੀਂ ਬਣ ਸਕਦੀ। ਤੇ ਫਿਰ ਉਹ ਮੁੰਡੇ ਦੀ ਮਾਂ ਨਾ ਜਿਹੜੀ ਆਪਦੇ ਮੁੰਡੇ ਨੂੰ ਕਹਿੰਦੀ ਆ ਵੀ ਤੂੰ ਉਸ ਬੇਗਾਨੀ ਧੀ ਦਾ ਪਾਪ ਲਿਆ ਸੀ, ਉਹਦੀ ਪਤਾ ਨਹੀਂ ਉਹਨੇ ਕੀ ਮਨ ਦੇ ਵਿੱਚ ਵਿਚਾਰੀ ਕਿੰਨੀ ਕੁ ਦੁਖੀ ਹੋਈ ਹੋਊ, ਵੀ ਉਹਦੀਆਂ ਆਂਦਰਾਂ ਨੇ ਕੀ ਤੈਨੂੰ ਬਦ ਅਸੀਸ ਦਿੱਤੀ ਵੀ ਅੱਜ ਤੂੰ ਇੱਕ ਬੱਚੇ ਨੂੰ ਵੀ ਤਰਸਦਾ। ਵੀ ਇਹ ਗੱਲਾਂ ਜਿਹੜੀਆਂ ਆਪਣੇ ਬੱਚੇ ਆ ਨਾ ਜਿਹੜੇ, ਉਹਨਾਂ ਨੂੰ ਇਹ ਛੋਟੀਆਂ ਲੱਗਦੀਆਂ ਹੁੰਦੀਆਂ ਵੀ ਹਾਂ ਵਿਆਹ ਕਰਾ ਲਓ, ਤਲਾਕ ਦੇ ਦਿਓ, ਛੱਡ ਛਡਾਈ ਕਰ ਦਿਓ। ਇਹ ਰਿਸ਼ਤੇ ਆ ਜਿਹੜੇ ਇਹ ਇੰਨੇ ਕੱਚੇ ਨਹੀਂ ਹੋਣੇ ਚਾਹੀਦੇ ਵੀ ਕਿਸੇ ਸ਼ਰਤ 'ਤੇ ਤੁਸੀਂ ਰਿਸ਼ਤਾ ਜੋੜ ਲਓ ਤੇ ਕਿਸੇ ਸ਼ਰਤ 'ਤੇ ਤੋੜ ਦਿਓ। ਆਖਰ ਨੂੰ ਬੇਗਾਨੀ ਧੀ ਦੀ ਇੱਜ਼ਤ ਖਰਾਬ ਕਰਕੇ ਉਹਨੂੰ ਵਾਪਸ ਘਰੇ ਬਿਠਾ ਦੇਣਾ ਬਿਨਾਂ ਕਿਸੇ ਗਲਤੀ ਦੇ। ਫਿਰ ਉਹ ਸਿਆਣੇ ਕਹਿੰਦੇ ਆ ਨਾ ਵੀ ਕਦੇ ਨਾ ਕਦੇ ਤਾਂ ਜਿਹੜਾ ਟਾਈਮ ਆ ਉਹ ਮੁੜ ਕੇ ਆ ਜਾਂਦਾ। ਤੇ ਫਿਰ ਉਹ ਕੁੜੀ ਵੀ ਜਿਹੜੀ ਉਸ ਮੁੰਡੇ ਨੂੰ ਲਾਹਨਤਾਂ ਪਾਉਂਦੀ ਆ, ਕਹਿੰਦੀ ਵੀ ਤੂੰ ਪਹਿਲਾਂ ਉਹਦੇ ਨਾਲ ਵਿਆਹ ਕਰਵਾਇਆ ਮੇਰੇ ਤੋਂ ਚੋਰੀ ਰੱਖ ਕੇ, ਤੂੰ ਮੇਰੀ ਜ਼ਿੰਦਗੀ ਵੀ ਖਰਾਬ ਕੀਤੀ ਤੇ ਤੂੰ ਉਹਦੀ ਵੀ ਕੀਤੀ। ਕਿਉਂਕਿ ਇਹ ਚੀਜ਼ ਆਟੋਮੈਟਿਕਲੀ ਹੁੰਦੀ ਆ, ਜਦੋਂ ਹੁਣ ਉਹਨੂੰ ਇੱਕ ਬੱਚਾ ਹੋਇਆ ਉਹੀ ਅਬਨੋਰਮਲ, ਤੇ ਅੱਗੇ ਉਹਨੂੰ ਕੋਈ ਬੱਚਾ ਨਹੀਂ ਹੋ ਸਕਦਾ ਸੀ। ਬੱਚਿਆਂ ਤੋਂ ਬਿਨਾਂ ਔਰਤਾਂ ਦੇ ਜਿਹੜੀ ਕਿਸੇ ਦੀ ਵੀ ਵਿਆਹੁਤਾ ਜੋੜੇ ਦੀ ਜ਼ਿੰਦਗੀ ਹੈ ਜਿਹੜੀ, ਬੱਚਿਆਂ ਦੇ ਲਈ ਹੀ ਆਪਾਂ ਸਾਰਾ ਦਿਨ ਕੰਮ ਕਰਦੇ ਹਾਂ, ਤੁਰੇ ਫਿਰਦੇ ਹਾਂ, ਆਪਾਂ ਇਹ ਆਸ ਰੱਖਦੇ ਹਾਂ ਵੀ ਬੱਚੇ ਵੱਡੇ ਹੋਣਗੇ ਤੇ ਸਾਡੇ ਬੁਢਾਪੇ ਦਾ ਸਹਾਰਾ ਬਣਨਗੇ। ਉਹ ਵੱਖਰੀ ਗੱਲ ਆ ਵੀ ਕੋਈ ਪਤਾ ਨਹੀਂ ਕਿਸੇ ਨੂੰ ਤੁਰਦੇ ਫਿਰਦਿਆਂ ਨੂੰ ਮੌਤ ਆ ਜੇ, ਵੀ ਸੰਭਾਲਣ ਦੀ ਲੋੜ ਪਊ ਕਿ ਨਾ, ਪਰ ਇੱਕ ਪਰਿਵਾਰ ਸਾਰਿਆਂ ਨੂੰ ਚਾਹੀਦਾ ਹੁੰਦਾ। ਫਿਰ ਉਸ ਤੋਂ ਬਾਅਦ ਜਿਹੜਾ ਉਹ ਮੁੰਡਾ ਗਾ, ਉਹ ਵੀ ਕਿਤੇ ਨਾ ਕਿਤੇ ਸੋਚਦਾ ਵੀ ਵਾਕਿਆ ਹੀ ਮੈਂ ਬਹੁਤ ਜਲਦਬਾਜ਼ੀ ਕੀਤੀ, ਵੀ ਜਦੋਂ ਮੈਨੂੰ ਉਦੋਂ ਹੀ ਕੁੜੀ ਪਸੰਦ ਨਹੀਂ ਸੀ, ਮੈਂ ਉਦੋਂ ਹੀ ਮਨਾ ਕਰ ਦਿੰਦਾ। ਭਾਵੇਂ ਇਹ ਨੈਚੁਰਲ ਤੌਰ 'ਤੇ ਹੋ ਗਿਆ, ਜੇ ਮੰਨ ਲਵੋ ਤਲਾਕ ਨਾ ਹੋਇਆ ਹੁੰਦਾ, ਫਿਰ ਵੀ ਉਸ ਕੁੜੀ ਨਾਲ ਵਿਆਹ ਹੋਇਆ ਹੁੰਦਾ ਤੇ ਬੱਚਾ ਇੱਦਾਂ ਹੁੰਦਾ, ਫਿਰ ਉਹਨੂੰ ਇਹ ਸੋਚਿਆ ਜਾਂਦਾ ਵੀ ਰੱਬ ਦਾ ਭਾਣਾ, ਠੀਕ ਹੈ। ਪਰ ਜਦੋਂ ਇਸ ਤਰ੍ਹਾਂ ਆਪਣੇ ਤੋਂ ਕੋਈ ਗਲਤੀ ਹੁੰਦੀ ਆ ਤੇ ਉਸ ਤੋਂ ਬਾਅਦ ਸਾਨੂੰ ਕੋਈ ਦੁੱਖ ਤਕਲੀਫ ਆਉਂਦੀ ਆ, ਤਾਂ ਅਸੀਂ ਇਹੀ ਕਹਿੰਦੇ ਆ ਵੀ ਉਹਦਾ ਸਰਾਪ ਲੱਗ ਗਿਆ।
ਇਸ ਕਰਕੇ ਵਿਆਹ ਸ਼ਾਦੀ ਦੇ ਜਿਹੜੇ ਫੈਸਲੇ ਹੁੰਦੇ ਨੇ, ਇਹ ਬਹੁਤ ਵੱਡੇ ਹੁੰਦੇ ਨੇ। ਇਹ ਕੋਈ ਮੱਝ ਗਾਂ ਵਾਲਾ ਕੰਮ ਨਹੀਂ ਹੁੰਦਾ ਵੀ ਅੱਜ ਮੱਝ ਨੂੰ ਵੇਚ ਕੇ ਦੂਜੇ ਘਰ ਤੋਰਤਾ, ਕੱਲ੍ਹ ਨੂੰ ਉੱਥੇ ਵੀ। ਇਹ ਕੋਈ ਸੌਦੇ ਨਹੀਂ ਹੁੰਦੇ। ਇਹ ਰਿਸ਼ਤੇ ਆ ਜਿਹੜੇ ਮਨੁੱਖੀ ਰਿਸ਼ਤੇ ਆ, ਇਹ ਸੋਚ ਸਮਝ ਕੇ ਜੋੜਨੇ ਚਾਹੀਦੇ ਆ ਤੇ ਸੋਚ ਸਮਝ ਕੇ ਹੀ ਤੋੜਨੇ ਚਾਹੀਦੇ ਆ। ਕਿਵੇਂ ਲੱਗੀ ਤੁਹਾਨੂੰ ਆਪਣੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਆਪਾਂ ਤੁਹਾਡੇ ਸਾਰਿਆਂ ਦੇ ਕਮੈਂਟ ਆ ਜਿਹੜੇ ਉਹ ਪੜ੍ਹਦੇ ਹਾਂ। ਹਾਂਜੀ ਦੋਸਤੋ, ਆਪਣੀ ਪਿਛਲੀ ਵੀਡੀਓ ਤੇ ਤੁਹਾਡੇ ਜੋ ਕਮੈਂਟ ਆਏ ਨੇ, ਮਾਵਾਂ ਧੀਆਂ ਦੇ ਪਿਆਰ ਦੀ ਵੱਖਰੀ ਅਹਿਮੀਅਤ ਹੁੰਦੀ ਹੈ ਭੈਣ ਕਿਰਨਜੀਤ, ਵੈਰੀ ਗੁੱਡ ਸਟੋਰੀ, ਤੇਰਾ ਭਰਾ ਛਾਪੇ ਤੋਂ। ਧੰਨਵਾਦ ਵੀਰੇ। ਅੱਗੇ ਅਵਤਾਰ ਕੌਰ ਜੀ, ਇਹ ਕੈਨੇਡਾ ਤੋਂ ਨੇ, ਇਹ ਆਪਣੇ ਨਾਲ ਨਵੇਂ ਜੁੜੇ ਨੇ ਤੇ ਇਹ ਵੀ ਆਪਣੀ ਹਰ ਇੱਕ ਵੀਡੀਓ ਤੇ ਕਮੈਂਟ ਕਰਦੇ ਨੇ। ਬਹੁਤ ਵਧੀਆ ਸਟੋਰੀ, ਧੰਨਵਾਦ ਭੈਣੇ। ਅੱਗੇ ਅੰਸ਼ਦੀਪ, ਬਹੁਤ ਵਧੀਆ ਸੀ ਕਹਾਣੀ ਸਿਸਟਰ ਜੀ। ਧੰਨਵਾਦ ਜੀ, ਤੁਸੀਂ ਪਹਿਲੀ ਵਾਰ ਕਮੈਂਟ ਕੀਤਾ, ਤੁਸੀਂ ਕਿੱਥੋਂ ਹੋ ਜ਼ਰੂਰ ਦੱਸਿਓ ਆਪਣੇ ਬਾਰੇ। ਅੱਗੇ ਮਨਮਿੰਦਰ ਔਲਖ, ਬਹੁਤ ਵਧੀਆ ਲੱਗੀ ਸਟੋਰੀ, ਧੰਨਵਾਦ ਜੀ। ਬਲਜਿੰਦਰ ਸਿੰਘ ਜੀ, ਬਹੁਤ ਵਧੀਆ ਕਹਾਣੀ ਸੀ, ਧੰਨਵਾਦ ਜੀ। ਕਸ਼ਮੀਰ ਖੱਖ, ਵੈਰੀ ਨਾਈਸ ਸਟੋਰੀ, ਧੰਨਵਾਦ ਜੀ। ਨਰਿੰਦਰ ਕੌਰ, ਬਹੁਤ ਸੋਹਣੀ ਕਹਾਣੀ, ਰਾਣੀ ਦੀ ਸੱਸ ਤੇ ਪਤੀ ਨੇ ਬਹੁਤ ਵਧੀਆ ਸੋਚਿਆ ਰਾਣੀ ਦੀ ਬੇਟੀ ਲਈ। ਹਾਂਜੀ, ਮੈਨੂੰ ਵੀ ਇਹ ਕਹਾਣੀ ਨਿੱਜੀ ਤੌਰ ਤੇ ਬਹੁਤ ਪਸੰਦ ਆਈ ਸੀ, ਪਰ ਇੱਕ ਗੱਲ ਮੈਂ ਨੋਟ ਕੀਤੀ ਹੈ ਵੀ ਜਿਹੜੀਆਂ ਵਧੀਆ ਕਹਾਣੀਆਂ ਹੁੰਦੀਆਂ ਉਹ ਜ਼ਿਆਦਾ ਮਤਲਬ ਉੱਪਰ ਤੱਕ ਨਹੀਂ ਜਾਂਦੀਆਂ, ਉਹਨਾਂ ਦੇ ਵਿਊ ਹਜ਼ਾਰ ਤੋਂ ਵੀ ਘੱਟ ਰਹਿ ਜਾਂਦੇ ਆ। ਫਿਰ ਮੈਨੂੰ ਬੜਾ ਫੀਲ ਹੁੰਦਾ ਵੀ ਜਿਹੜੀ ਵਧੀਆ ਜ਼ਿਆਦਾ ਵਧੀਆ ਚੀਜ਼ ਹੁੰਦੀ ਹੈ ਦਿਲ ਨੂੰ ਟੁੰਬਣ ਵਾਲੀ, ਉਹ ਕਹਾਣੀ ਹੈ ਜਿਹੜੀ, ਉਹ ਪਤਾ ਨਹੀਂ ਤਾਂ YouTube ਦਾ ਹੀ ਕੋਈ ਹੁੰਦਾ ਹਨਾ ਵੀ ਅੱਗੇ ਤੱਕ ਨਹੀਂ ਭੇਜਦਾ, ਪਰ ਕੱਲ੍ਹ ਵਾਲੀ ਕਹਾਣੀ ਬਹੁਤ ਜ਼ਿਆਦਾ ਦਿਲ ਨੂੰ ਛੂਹਣ ਵਾਲੀ ਕਹਾਣੀ ਸੀ। ਅੱਗੇ ਬਨੀਤਾ ਰਾਣੀ, ਵੈਰੀ ਨਾਈਸ। ਅੱਗੇ ਪ੍ਰੀਤਮ ਸਿੰਘ ਜੀ, ਵਾਹਿਗੁਰੂ ਜੀ ਮਿਹਰ ਕਰਨ, ਸਭ ਦੇ ਦੁੱਖ ਦੂਰ ਕਰਨ। ਅੱਗੇ Raj, very emotional and sad story. ਹਾਂਜੀ, ਤੁਹਾਡੇ ਕਮੈਂਟ ਆਉਂਦੇ ਨੇ, ਭਗਵੰਤ ਸਿੰਘ ਦੀ ਆਈਡੀ ਤੋਂ ਵੀ ਆਉਂਦੇ ਨੇ, ਤੇ ਤੁਸੀਂ ਕੱਲ੍ਹ ਵੀ ਲਿਖਿਆ ਸੀ ਰਾਜ ਭਿੰਦਰ, ਵੀ ਮੈਨੂੰ ਨਾ ਮਤਲਬ ਪਛਾਣ ਨਹੀਂ ਆਈ ਤੁਸੀਂ ਕੌਣ ਹੋ, ਤੁਸੀਂ ਜ਼ਰੂਰ ਦੱਸਿਓ। ਮੈਂ ਤੁਹਾਨੂੰ ਪੁੱਛਿਆ ਵੀ ਸੀ ਪਿਛਲੀ ਵੀਡੀਓ ਦੇ ਵਿੱਚ ਵੀ ਤੁਸੀਂ ਕੌਣ ਹੋ, ਕਿਉਂਕਿ ਮੈਨੂੰ ਇਹ ਲੱਗਦਾ ਵੀ ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ। ਅੱਗੇ ਅਵਿਰਾਜ ਸਿੰਘ, ਗੁੱਡ ਜੀ, ਇਹ ਮਖੂ ਤੋਂ ਨੇ ਭੈਣ ਜੀ, ਜਿਹੜੇ ਗੁਰਮੀਤ ਭੈਣ ਜੀ ਆਪਣੇ ਨਾਲ ਪਿਛਲੇ ਮਹੀਨੇ ਤੋਂ ਜੁੜੇ ਨੇ, ਤੇ ਇਹ ਉਹਨਾਂ ਦੇ ਦਰਾਣੀ ਜੀ ਆ। ਇਹ ਵੀ ਵਿਚਾਰੀਆਂ ਸਾਰੀਆਂ ਭੈਣਾਂ ਮੈਨੂੰ ਬਹੁਤ ਸਪੋਰਟ ਕਰਦੀਆਂ ਨੇ, ਆਪਣੇ ਆਪਣੇ ਫੋਨ ਤੋਂ ਇਹ ਕਹਾਣੀ ਸੁਣਦੀਆਂ ਤੇ ਕਮੈਂਟ ਵੀ ਕਰਦੀਆਂ। ਅੱਗੇ ਤੀਰਥ ਕੌਰ ਜੀ, ਕਹਾਣੀ ਬਹੁਤ ਦਿਲਚਸਪ, ਰਾਣੀ ਆਪਣੇ ਪਤੀ ਤੇ ਪੁੱਤ ਰਾਣੀ ਆਪਣੇ ਪਤੀ ਦੇ ਪੁੱਤ ਨੂੰ ਤਾਂ ਪਾਲਦੀ ਸੀ, ਆਪਣੀ ਧੀ ਉਸਦੇ ਪੇਕੇ ਰੁਲ ਰਹੀ ਸੀ। ਹਾਂਜੀ ਬਿਲਕੁਲ, ਇੱਕ ਔਰਤ ਦੀ ਇਹੀ ਜ਼ਿੰਦਗੀ ਹੁੰਦੀ ਆ, ਪਰ ਉਹਨਾਂ ਦੇ ਸਹੁਰੇ ਪਰਿਵਾਰ ਨੇ ਜੋ ਸੋਚਿਆ ਉਹ ਬਹੁਤ ਵਧੀਆ ਸੋਚਿਆ। ਅੱਗੇ ਅਵਿਰਾਜ ਸਿੰਘ ਤੇ ਪ੍ਰਭਨੂਰ ਗਿੱਲ, ਇਹ ਮੇਰੀ ਭੈਣ, ਇਹ ਵੀ ਸਾਰੀਆਂ ਕਹਾਣੀਆਂ ਆਪਣੀਆਂ ਸੁਣਦੇ ਨੇ। ਅੱਗੇ ਅਗਮਜੋਤ, ਬਹੁਤ ਵਧੀਆ ਕਹਾਣੀ ਆ ਰਾਣੀ ਦੀ ਤੇ ਪਰੀ ਦੀ, ਰਾਣੀ ਦੀ ਸੱਸ ਤੇ ਪਤੀ ਨੇ ਬਹੁਤ ਵਧੀਆ ਕੀਤਾ। ਹਾਂਜੀ, ਤੁਹਾਡੀ ਬੇਟੀ ਦਾ ਬਰਥਡੇ ਬਾਈ ਦਸੰਬਰ ਨੂੰ ਆ ਨਾ, ਤੁਸੀਂ ਮੈਨੂੰ ਇੱਕ ਦਿਨ ਪਹਿਲਾਂ ਯਾਦ ਕਰਾ ਦਿਓ, ਠੀਕ ਆ? ਆਪਾਂ ਵੀਡੀਓ ਦੇ ਵਿੱਚ ਉਹਨਾਂ ਨੂੰ ਵਿਸ਼ ਕਰਾਂਗੇ। ਅੱਗੇ ਨਵਜੋਤ ਕੌਰ ਜੀ, ਵੈਰੀ ਗੁੱਡ ਸਟੋਰੀ, ਗੁਰਾ ਥਾਂਦੇ ਵਾਲਾ ਮੁਕਤਸਰ। ਇਹ ਵੀਰ ਜੀ ਵੀ ਹਰ ਇੱਕ ਵੀਡੀਓ ਤੇ ਕਮੈਂਟ ਕਰਦੇ ਨੇ। ਇਹ ਮੁਕਤਸਰ ਸਾਹਿਬ ਤੋਂ ਕੋਈ ਪਿੰਡ ਆ ਥਾਂਦੇ ਵਾਲਾ, ਉੱਥੋਂ ਨੇਗੇ। ਅੱਗੇ ਅਜੈਬ ਸਿੰਘ, ਡਾਕਟਰ ਅਜੈਬ ਘਰਾਟ, ਵਾਈਫ ਰਾਜਦੀਪ ਕੌਰ, ਗੁੱਡ ਸਟੋਰੀ ਸਿਸਟਰ ਜੀ। ਧੰਨਵਾਦ ਵੀਰੇ ਇੰਨੀ ਸਪੋਰਟ ਲਈ। ਅੱਗੇ ਬਲਜੀਤ ਕੌਰ ਜੀ, ਹਾਂਜੀ ਬੇਟਾ, ਕਹਾਣੀ ਵੈਰੀ ਵੈਰੀ ਨਾਈਸ, ਬਟ ਇੱਕ ਔਰਤ ਕਿੰਨੀ ਮਜਬੂਰ ਹੁੰਦੀ ਆ, ਆਪਣੀ ਮਰਜ਼ੀ ਨਾਲ ਕੁਝ ਵੀ ਨਹੀਂ ਕਰ ਸਕਦੀ। ਹਾਂਜੀ ਬਿਲਕੁਲ, ਭਾਵੇਂ ਆਪਾਂ ਕਹਿ ਦਈਏ ਕਿ ਔਰਤ ਆ ਜਿਹੜੀ ਉਹਨੂੰ ਬਰਾਬਰ ਦਾ ਦਰਜਾ ਮਿਲਿਆ, ਪਰ ਫਿਰ ਵੀ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਫੈਸਲੇ ਆ ਜਿਹੜੇ ਉਹ ਔਰਤ ਆ ਜਿਹੜੀ ਆਪਣੇ ਆਪ ਨਹੀਂ ਲੈ ਸਕਦੀ। ਉਹ ਫੈਸਲੇ ਵੀ ਕੋਈ ਇੰਨੇ ਨਹੀਂ ਮਤਲਬ ਜਿਹਦੇ ਨਾਲ ਪਰਿਵਾਰ ਦੀ ਕੋਈ ਇੱਜ਼ਤ ਵੀ ਨਹੀਂ ਖਰਾਬ ਹੁੰਦੀ ਜਾਂ ਪਰਿਵਾਰ ਨੂੰ ਕੋਈ ਉਹਦਾ ਨੁਕਸਾਨ ਨਹੀਂ ਹੁੰਦਾ, ਉਹ ਫੈਸਲੇ ਵੀ ਔਰਤ ਨਹੀਂ ਲੈ ਸਕਦੀ। ਅੱਗੇ ਅਗਮਜੋਤ, ਗੁੱਡ ਮਾਰਨਿੰਗ ਦੀਦੀ ਜੀ, ਵੈਰੀ ਗੁੱਡ ਮਾਰਨਿੰਗ। ਹਾਂਜੀ, ਤੁਸੀਂ ਸਾਰੇ ਕਿਵੇਂ ਹੋ? ਵਧੀਆ ਠੀਕ ਠਾਕ ਹੋ? ਆਪਣੇ ਬਾਰੇ ਜ਼ਰੂਰ ਦੱਸਦੇ ਰਿਹਾ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਚੈਨਲ ਨੂੰ ਸਪੋਰਟ ਕਰਨ ਲਈ। ਇਹ ਸੀ ਆਪਣੀ ਅੱਜ ਦੀ ਕਹਾਣੀ ਤੇ ਕੱਲ੍ਹ ਦੀ ਕਹਾਣੀ ਦੇ ਕਮੈਂਟ। ਮਿਲਾਂਗੇ ਆਪਾਂ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।